ਆਪਾਂ ਜੀ ਇਹ ਕਾਜੂ ਪਿਸਤਾ ਤੇ ਮਿਲਕ ਪਾਊਡਰ ਦੇ ਰੋਲ ਬਣਾਏ ਹੈਗੇ ਆ, ਰੋਲ ਮਠਿਆਈ ਜਿਹੜੀ ਕਿ ਬਹੁਤ ਬਣੀ ਵਧੀਆ ਬਣੀ ਆ ਤੇ ਬਹੁਤ ਹੀ ਜ਼ਿਆਦਾ ਛੇਤੀ ਬਣ ਜਾਂਦੀ ਆ, ਬਹੁਤ ਜ਼ਿਆਦਾ ਸੌਫਟ ਵੀ ਹੈਗੀ ਆ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਘਰ ਦੇ ਵਿੱਚ ਬਣਾਉਣੀ ਇਹ ਕਾਜੂ ਰੋਲ ਜਿਹੜੇ ਹੈਗੇ ਕਾਜੂ ਪਿਸਤਾ, ਤਾਂ ਬਹੁਤ ਵਧੀਆ ਤੇ ਬਹੁਤ ਛੇਤੀ ਬਣ ਜਾਂਦੇ ਹੈਗੇ ਆ। ਤੇ ਚਲੋ ਜੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਮਠਿਆਈ ਜਿਹੜੀ ਕਿ ਆਪਾਂ ਕਾਜੂ, ਨਾਰੀਅਲ ਤੇ ਮਿਲਕ ਪਾਊਡਰ ਦੀ ਬਣਾਵਾਂਗੇ, ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ। ਹਾਂਜੀ, ਆਪਾਂ ਜੀ ਇਹ ਜਿਹੜੇ ਰੋਲ ਬਰਫੀ ਬਣਾਉਣ ਲਈ ਜਿਹੜਾ ਸਮਾਨ ਲਿਆ ਹੈਗਾ, ਇਹਦੇ ਵਿੱਚ ਆਪਾਂ ਇੱਕ ਕੱਪ ਆ ਜਿਹੜਾ ਮੈਜਰਿੰਗ ਕੱਪ ਸੇਮ ਹੀ ਲਿਆ ਹੈਗਾ ਮਿਲਕ ਪਾਊਡਰ ਦਾ ਹੈਗਾ ਆ, ਇੱਕ ਕੱਪ ਹੀ ਸੇਮ ਹੀ ਇਹਦੇ ਵਿੱਚ ਨਾਰੀਅਲ ਦਾ ਬਰਾਦਾ ਹੈਗਾ ਆ। ਇਹਦੇ ਵਿੱਚ ਇੱਕ ਕੱਪ ਆਪਾਂ ਪੀਸੀ ਹੋਈ ਜਿਹੜੀ ਚੀਨੀ ਆ ਇਹ ਪਾਵਾਂਗੇ, ਤੇ ਪੌਣਾ ਕੱਪ ਆਪਾਂ ਜਿਹੜਾ ਹੈਗਾ ਇਹ ਕਾਜੂ ਹੈਗੇ, ਇਹਨਾਂ ਨੂੰ ਆਪਾਂ ਜੀ ਹੁਣ ਗ੍ਰਾਈਂਡ ਕਰਕੇ ਪਾਊਡਰ ਬਣਾ ਲੈਣਾ। ਥੋੜ੍ਹਾ ਜਿਹਾ ਪਿਸਤਾ ਪਾਵਾਂਗੇ। ਜਿਹੜੇ ਕਾਜੂ ਹੈਗੇ ਜੀ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ। ਇਹਦੇ ਵਿੱਚ ਆਪਾਂ ਤਿੰਨ ਤੋਂ ਚਾਰ ਛੋਟੀ ਇਲਾਇਚੀ ਵੀ ਵਿੱਚ ਹੀ ਮਿਕਸ ਕਰਾਂਗੇ। ਇਹਨਾਂ ਦਾ ਆਪਾਂ ਪਾਊਡਰ ਬਣਾ ਲੈਣਾ ਹੈਗਾ ਗ੍ਰਾਈਂਡ ਕਰਕੇ। ਥੋੜਾ ਥੋੜਾ ਕਰਕੇ ਆਪਾਂ ਇਹਨਾਂ ਨੂੰ ਕਰਨਾ ਹੈਗਾ। ਹਾਂਜੀ, ਆਪਾਂ ਦੇਖ ਲੈਣਾ ਜੀ ਇਹ ਦਰਦਰਾ ਹੈਗਾ ਤਾਂ ਆਪਾਂ ਇਹਨੂੰ ਥੋੜਾ ਹੋਰ ਕਰ ਸਕਦੇ ਹਾਂ। ਹਾਂਜੀ, ਵਧੀਆ ਇਹ ਪਾਊਡਰ ਹੈਗਾ ਆ। ਇਹਨੂੰ ਆਪਾਂ ਹੁਣ ਛਾਣ ਲੈਣਾ ਹੈਗਾ ਆ। ਆਪਣੇ ਜੀ ਕਾਜੂ ਜਿਹੜਾ ਆਪਾਂ ਇਹਨੂੰ ਪੀਸ ਲਿਆ ਹੈਗਾ ਇਦਾਂ ਦਾ ਹੈਗਾ ਆ। ਹੁਣ ਆਪਾਂ ਇਹਨੂੰ ਛਾਣ ਲੈਣਾ ਹੈਗਾ। ਜਿਹੜਾ ਰਹਿ ਗਿਆ ਤਾਂ ਉਹਨੂੰ ਆਪਾਂ ਫਿਰ ਦੁਬਾਰਾ ਗ੍ਰਾਈਂਡ ਕਰਕੇ ਫਿਰ ਕਰ ਸਕਦੇ ਹੈਗੇ। ਇਹਨੂੰ ਆਪਾਂ ਹਿਲਾ ਕੇ ਇਦਾਂ ਤੇ ਇਹਨੂੰ ਸਾਰੇ ਨੂੰ ਹਾਂਜੀ ਛਾਣ ਲੈਣਾ ਹੈਗਾ ਆ। ਇਹਨੂੰ ਹਿਲਾਈ ਜਾਣਾ, ਜਿਹਦੇ ਵਿੱਚ ਡਲੀਆਂ ਜਿਹੀਆਂ ਇਹਦੀਆਂ ਆਪਾਂ ਉਹ ਇਹਦੇ ਨਾਲ ਹੀ ਮੈਸ਼ ਕਰ ਦੇਣੀਆਂ ਹੈਗੀਆਂ। ਜਿਹੜਾ ਰਹਿ ਗਿਆ ਤਾਂ ਉਹਨੂੰ ਆਪਾਂ ਦੁਬਾਰਾ ਟੁਕੜਾ ਜਿਹੜਾ ਫਿਰ ਆਪਾਂ ਪੀਸ ਸਕਦੇ ਨੈਕਸਟ ਟਾਈਮ। ਹਾਂਜੀ, ਆਪਾਂ ਜਿਹੜਾ ਕਾਜੂ ਹੈਗਾ ਇਹਨੂੰ ਆਪਾਂ ਛਾਣ ਲਿਆ ਹੈਗਾ, ਬਹੁਤ ਵਧੀਆ ਆਪਣਾ ਇਹ ਫਾਈਨ ਪਾਊਡਰ ਇਦਾਂ ਦਾ ਹੋ ਗਿਆ ਹੈਗਾ। ਹੁਣ ਇਹਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰ ਦੇਣੀਆਂ। ਇਹ ਵਾਲਾ ਆਪਣੇ ਕੋਲ ਇੱਕ ਹੀ ਕੱਪ ਸੇਮ ਹੀ ਜਿਹੜਾ ਮਿਲਕ ਪਾਊਡਰ ਦਾ ਹੈਗਾ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਦੇਣਾ ਹੈਗਾ। ਇਹ ਨਾਰੀਅਲ ਦਾ ਹੈਗਾ ਆ ਬਰਾਦਾ ਜਿਹੜਾ ਹੈ, ਇੱਕ ਕੱਪ ਹੀ ਸੇਮ ਹੀ ਇਹ ਆ। ਇਹਦੇ ਵਿੱਚ ਜੀ ਆਪਣੇ ਕੋਲੇ ਪੀਸੀ ਹੋਈ ਚੀਨੀ ਹੈਗੀ ਆ, ਇੱਕ ਕੱਪ ਹੀ ਇਹ ਹੈਗੀ ਆ। ਸਾਰੀਆਂ ਚੀਜ਼ਾਂ ਨੂੰ ਹਾਂਜੀ ਆਪਾਂ ਇਹ ਚੰਗੀ ਤਰ੍ਹਾਂ ਮਿਲਾ ਦੇਣਾ ਹੈਗਾ ਆ, ਕਿਉਂਕਿ ਵਿੱਚ ਸ਼ੂਗਰ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਬਾਅਦ ਦੇ ਵਿੱਚ ਆਪਾਂ ਜੀ ਇਹਦੀ ਡੋ ਬਣਾਉਣੀ ਹੈਗੀ ਆ। ਆਪਣੇ ਕੋਲ ਜਿਹੜਾ ਇਹ ਦੁੱਧ ਹੈਗਾ ਆ, ਇਹ ਆ ਉਬਲਿਆ ਹੋਇਆ ਦੁੱਧ, ਆਪਾਂ ਇਹਨੂੰ ਠੰਡਾ ਕੀਤਾ ਆ। ਤੁਸੀਂ ਦੁੱਧ ਦੀ ਮਲਾਈ ਵੀ ਲੈ ਸਕਦੇ ਆ, ਜਿੰਨਾ ਵੀ ਆਪਾਂ ਨੂੰ ਲੋੜ ਆ ਥੋੜਾ ਥੋੜਾ ਕਰਕੇ ਆਪਾਂ ਡੋ ਬਣਾਉਣੀ ਆ। ਹਾਂਜੀ, ਹੁਣ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਇਹਦੀ ਜੀ ਡੋ ਬਣਾ ਲੈਣੀ ਹੈ, ਇਹਨੂੰ ਆਪਾਂ ਗੁੰਨਣਾ ਹੈਗਾ, ਪਰ ਥੋੜਾ ਥੋੜਾ ਹੀ ਦੁੱਧ ਪਾ ਕੇ ਆਪਾਂ ਗੁੰਨਣਾ ਹੈਗਾ ਇਹਨੂੰ, ਕਿਉਂਕਿ ਇੱਕਦਮ ਆਪਾਂ ਬਹੁਤ ਜ਼ਿਆਦਾ ਨਹੀਂ ਪਾਉਣਾ ਹੈਗਾ, ਫਿਰ ਆਪਣਾ ਜਿਹੜਾ ਮਿਸ਼ਰਣ ਹੈ ਜ਼ਿਆਦਾ ਪਤਲਾ ਵੀ ਹੋ ਸਕਦਾ ਹੈ। ਹਾਂਜੀ, ਤੁਸੀਂ ਇਹਦੀ ਜਗ੍ਹਾ ਤੇ ਕੰਡੈਂਸ ਮਿਲਕ ਵੀ ਲੈ ਸਕਦੇ ਹੈਗੇ ਆ।
ਹੁਣ ਆਪਾਂ ਇਹਨੂੰ ਜੀ ਗੁੰਨ ਲੈਣਾ ਹੈਗਾ ਇਸ ਤਰ੍ਹਾਂ, ਚੰਗੀ ਡੋ ਬਣਾ ਲੈਣੀ ਹੈ। ਹਾਂਜੀ, ਆਪਣੀ ਜੀ ਇਹ ਡੋ ਜਿਹੜੀ ਹੁਣ ਆਲਮੋਸਟ ਇਹ ਰੈਡੀ ਹੋ ਚੱਲੀ ਹੈਗੀ। ਇਹਨੂੰ ਇਦਾਂ ਚੰਗੀ ਤਰ੍ਹਾਂ ਆਪਾਂ ਗੁੰਨ ਲੈਣਾ ਹੈਗਾ, ਜਿੱਦਾਂ ਆਪਾਂ ਆਟੇ ਦੀ ਡੋ ਬਣਾਉਣੇ ਹੈਗੇ ਆ। ਜਿਹੜਾ ਦੁੱਧ ਹੈਗਾ ਜੀ ਆਪਾਂ ਬਹੁਤ ਥੋੜਾ ਥੋੜਾ ਕਰਕੇ ਪਾਉਣਾ, ਕਿਉਂਕਿ ਆਪਣਾ ਇੰਨਾ ਹੀ ਦੁੱਧ ਲੱਗਾ ਹੈਗਾ, ਤਿੰਨ ਤੋਂ ਚਾਰ ਚਮਚੇ ਆਪਾਂ ਦੁੱਧ ਦੇ ਯੂਜ਼ ਕੀਤੇ ਹੈਗੇ ਆ। ਫਿਰ ਨਹੀਂ ਤਾਂ ਆਪਣਾ ਮਿਸ਼ਰਣ ਬਹੁਤ ਪਤਲਾ ਹੋ ਜਾਂਦਾ ਹੈ। ਥੋੜ੍ਹਾ ਜਿਹਾ ਤੁਸੀਂ ਘਿਓ ਦਾ ਹੱਥ ਲਾ ਲੈਣਾ ਜਿੱਦਾਂ, ਫਿਰ ਇਹ ਹੱਥਾਂ ਨੂੰ ਨਹੀਂ ਲੱਗਦਾ ਹੈਗਾ। ਚੰਗੀ ਤਰ੍ਹਾਂ ਫਿਰ ਇਹਨੂੰ ਆਪਾਂ ਮਲ ਲੈਣੇ ਹੈਗੇ ਆ। ਹੁਣ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਇਸ ਤਰ੍ਹਾਂ ਇੱਦਾਂ ਰਹਿਣ ਦੇਣਾ ਹੈਗਾ, ਤਾਂ ਬਾਅਦ ਦੇ ਵਿੱਚ ਆਪਾਂ ਫਿਰ ਇਹਦੇ ਰੋਲ ਬਣਾਉਣੇ ਹੈਗੇ ਆ। ਹਾਂਜੀ, ਆਪਣੀ ਜਿਹੜੀ ਡੋ ਹੈਗੀ ਆ ਹੁਣ ਇਹਨੂੰ ਆਪਾਂ ਇਹ ਫੱਟੀ ਦੇ ਉੱਤੇ ਰੱਖ ਲੈਣਾ ਹੈ ਨਾ, ਦੇਖ ਲੈਣਾ ਆਪਣੀ ਠੀਕ ਹੈਗੀ ਆ। ਥੋੜ੍ਹਾ ਜਿਹਾ ਤੁਸੀਂ ਜਦੋਂ ਵੀ ਇਹਨੂੰ ਮਲਣਾ ਆ, ਤੁਸੀਂ ਘਿਓ ਦਾ ਹੱਥ ਲਾ ਲੈਣਾ ਹੈਗਾ ਆ, ਉਹਦੇ ਨਾਲ ਫਿਰ ਆਪਣੇ ਹੱਥਾਂ ਨੂੰ ਨਹੀਂ ਲੱਗਦੀ ਹੈਗੀ। ਹਾਂਜੀ, ਇਹਦੇ ਜੀ ਆਪਾਂ ਡਿਵਾਈਡ ਕਰ ਲੈਣਾ, ਥੋੜਾ ਜਿਹਾ ਇਹਨੂੰ ਆਪਾਂ ਸੈਪਰੇਟ ਕਰ ਲੈਣਾ ਹੈਗਾ ਆ ਜਿਹੜਾ ਹੈਗਾ ਹੈ, ਤੇ ਇਹਨੂੰ ਸੈਪਰੇਟ ਰੋਲ ਬਣਾਉਣੇ ਹੈਗੇ ਆ। ਇਹਦੇ ਵਿੱਚ ਜੀ ਆਪਾਂ ਜਿਹੜਾ ਆਪਣੇ ਕੋਲ ਪਿਸਤਾ ਗ੍ਰਾਈਂਡ ਕਰ ਕੀਤਾ ਆ ਨਾ, ਇਹਦੇ ਵਿੱਚ ਆਪਾਂ ਉਹ ਮਿਕਸ ਕਰਨਾ ਹੈਗਾ ਆ। ਆਪਣੇ ਕੋਲ ਇਹ ਪਿਸਤਾ ਹੈਗਾ ਆ, ਕਿ ਆਪਾਂ ਪਿਸਤਾ ਰੋਲ ਬਣਾਉਣੇ ਹੈਗੇ, ਕਾਜੂ ਪਿਸਤਾ। ਚੰਗੀ ਤਰ੍ਹਾਂ ਇਹਨੂੰ ਆਪਾਂ ਇਹਦੇ ਵਿੱਚ ਮਿਲਾ ਦੇਣਾ ਹੈਗਾ ਆ ਪਿਸਤੇ ਨੂੰ। ਜਿੱਦਾਂ ਆਪਾਂ ਡੋ ਗੁੰਨਦੇ, ਇੱਦਾਂ ਆਪਾਂ ਨੂੰ ਇਹ ਗੁੰਨਣਾ ਪੈਂਦਾ ਹੈਗਾ ਆ। ਹਾਂਜੀ, ਇਹਨੂੰ ਆਪਾਂ ਜੇ ਪਿਸਤੇ ਵਾਲਾ ਕਲਰ ਦੇਣਾ ਹੈਗਾ, ਥੋੜ੍ਹਾ ਜਿਹਾ ਹੋਰ ਗ੍ਰੀਨ ਕਰਨਾ ਹੈਗਾ, ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਿੰਚ ਇੱਕ ਗ੍ਰੀਨ ਕਲਰ ਪਾ ਸਕਦੇ ਹੈਗੇ ਆ। ਉਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਹੈਗਾ। ਇਹ ਆਰਗੈਨਿਕ ਹੈਗਾ ਜੀ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਲਾ ਦੇਣਾ ਹੈਗਾ ਆ। ਹਾਂਜੀ, ਆਪਣਾ ਜੀ ਇਹ ਜਿਹੜਾ ਪਿਸਤੇ ਵਾਲਾ ਹੈਗਾ, ਇਹ ਆਪਾਂ ਪਿਸਤਾ ਵਿੱਚ ਇਹਦੇ ਮਿਕਸ ਕਰ ਦਿੱਤਾ ਹੈਗਾ ਆ। ਹੁਣ ਆਪਾਂ ਇਹਦੇ ਰੋਲ ਬਣਾਉਣੇ ਆ ਪਤਲੇ ਪਤਲੇ, ਹੱਥਾਂ ਨੂੰ ਘਿਓ ਲਾ ਕੇ ਇਸਦਾ। ਦੋਨੇ ਆਪਾਂ ਸੇਮ ਹੀ ਸਾਈਜ਼ ਬਣਾਉਣੇ ਹੈਗੇ ਇਹਦੇ, ਕਿਉਂਕਿ ਅੱਧਾ ਤੁਸੀਂ ਬਾਅਦ ਚ ਕਰ ਸਕਦੇ ਹੈਗੇ ਆ। ਹਾਂਜੀ, ਇਹਨਾਂ ਨੂੰ ਆਪਾਂ ਇਦਾਂ ਹੱਥ ਨਾਲ ਵੀ ਵੇਲ ਸਕਦੇ ਆ, ਕੋਈ ਤੁਸੀਂ ਪੇਪਰ ਵੀ ਲੈ ਕੇ ਹੈਲਪ ਕਰ ਉਹਦੇ ਨਾਲ ਵੀ ਲੈ ਸਕਦੇ ਹੈਗੇ ਆ। ਦੋਨੇ ਸੇਮ ਹੀ ਸਾਈਜ਼ ਆਪਾਂ ਬਣਾਉਣੇ ਹੈਗੇ ਆ। ਇਹਦੇ ਨਾਲ ਫਿਰ ਆਪਣੀ ਜੀ ਬਹੁਤ ਹੀ ਵਧੀਆ ਲੁੱਕ ਲੱਗਦੀ ਹੈਗੀ ਆ ਪਿਸਤਾ ਰੋਲ, ਜਿਹੜੇ ਪਿਸਤਾ ਕਾਜੂ ਰੋਲ ਹੈਗੇ ਆ। ਇਹਨਾਂ ਨੂੰ ਬਣਾ ਕੇ ਆਪਾਂ ਇੱਦਾਂ ਪਲੇਟ ਦੇ ਵਿੱਚ ਰੱਖ ਲੈਣਾ ਹੈਗਾ ਆ। ਇੱਦਾਂ ਆਪਾਂ ਦੂਜਾ ਵੀ ਬਣਾ ਲੈਣਾ ਹੈਗਾ ਆ। ਹਾਂਜੀ, ਸੇਮ ਹੀ ਆਪਾਂ ਸਾਈਜ਼ ਬਣਾਉਣੇ ਆ। ਸੇਮ ਹੀ ਆਪਣਾ ਜਿਹੜਾ ਵਾਈਟ ਪੋਰਸ਼ਨ ਹੈਗਾ ਆ, ਉਹਦੀ ਆਪਾਂ ਸ਼ੀਟ ਜਿੱਦਾਂ ਵੇਲ ਲੈਣੀ ਹੈਗੀ ਆ। ਥੋੜੇ ਜਿਹੇ ਡਰਾਈ ਹੋ ਜਾਂਦੇ ਤੇ ਫਿਰ ਆਪਾਂ ਇਹਨਾਂ ਨੂੰ ਫੋਇਲ ਪੇਪਰ ਦੇ ਵਿੱਚ ਕਵਰ ਕਰ ਦੇਣਾ ਹੈਗਾ ਆ। ਜਿਹੜੀ ਆਪਣੀ ਵਾਈਟ ਡੋ ਆ, ਹੁਣ ਆਪਾਂ ਇਹਨੂੰ ਵੀ ਇਦਾਂ ਸ਼ੀਟ ਬਣਾ ਲੈਣੀ ਹੈ ਨੀ ਵੇਲ ਕੇ। ਥੋੜਾ ਜਿਹਾ ਇਹਨੂੰ ਦੇਸੀ ਘਿਓ ਲਾ ਲੈਣਾ ਹੈਗਾ ਆ, ਨਹੀਂ ਤਾਂ ਫਿਰ ਨਾਲ ਨਹੀਂ ਟੁੱਟਦੀ ਹੈਗੀ।
ਇਹਨੂੰ ਚੰਗੀ ਤਰ੍ਹਾਂ ਆਪਾਂ ਵੇਲ ਲੈਣੀ ਹੈਗੀ ਆ। ਤੁਸੀਂ ਕਿਸੇ ਦੇ ਚੀਜ਼ ਦੇ ਨਾਲ ਇਹਨੂੰ ਇਦਾਂ ਚਕੋਰ ਵੀ ਕਰ ਸਕਦੇ ਹੈਗੇ ਆ। ਸਾਰਿਆਂ ਪਾਸਿਆਂ ਤੋਂ ਆਪਾਂ ਇਹਨੂੰ ਇਕੁਅਲੀ ਕਰਨਾ ਹੈਗਾ ਆ। ਜਿੰਨੀ ਵੀ ਤੁਸੀਂ ਥਿਕਨੈਸ ਰੱਖਣੀ ਇਹਦੀ ਰੱਖ ਸਕਦੇ ਹੈਗੇ ਆ। ਇੱਦਾਂ ਆਪਾਂ ਜੀ ਹੱਥ ਦੇ ਨਾਲ ਇੱਦਾਂ ਕਰ ਸਕਦੇ ਹੈਗੇ ਆ, ਜਿੱਦਾਂ ਚੌਰਸ ਕਰ ਸਕਦੇ ਹੈਗੇ ਇਹਨੂੰ ਆਪਾਂ। ਤੁਸੀਂ ਕੋਈ ਲੈ ਸਕਦੇ ਆ ਕੋਈ ਚੀਜ਼ ਦੇ ਨਾਲ, ਜਿੱਦਾਂ ਸਕੇਲ ਦੇ ਨਾਲ ਵੀ ਇੱਦਾਂ ਕਰ ਸਕਦੇ ਹੈਗੇ ਆ। ਹਾਂਜੀ, ਇੰਨੀ ਕੁ ਆਪਾਂ ਇਹਨੂੰ ਰਹਿਣਾ, ਬਾਹਲੀ ਜ਼ਿਆਦਾ ਨਹੀਂ ਇਹਨੂੰ ਪਤਲੀ ਕਰਨਾ ਹੈਗਾ ਆ। ਹੁਣ ਇਹਨੂੰ ਇੱਕ ਦੋ ਮਿੰਟ ਆਪਾਂ ਇਸ ਤਰ੍ਹਾਂ ਪਿਆ ਰਹਿਣ ਦੇਣਾ ਹੈਗਾ। ਫਿਰ ਇਹਦੇ ਵਿੱਚ ਆਪਾਂ ਜਿਹੜਾ ਗ੍ਰੀਨ ਰੋਲ ਰੱਖ ਕੇ ਤੇ ਇਹਦੇ ਰੋਲ ਬਣਾ ਦੇਣੇ ਹੈਗੇ ਆ। ਹਾਂਜੀ, ਆਪਾਂ ਜੀ ਇਹਨੂੰ ਹੁਣ ਵੇਲ ਲਿਆ ਹੈਗਾ। ਹੁਣ ਆਪਾਂ ਇਹਨੂੰ ਜਿੱਦਾਂ ਡਿਵਾਈਡ ਕਰ ਦੇਣਾ ਹੈ ਤੇ ਦੋ ਪੀਸ ਕਰ ਲੈਣੇ ਹੈਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਕੱਟ ਕਰ ਲੈਣਾ ਹੈਗਾ ਆ। ਹਾਂਜੀ, ਇੱਕ ਪੀਸ ਦੇ ਵਿੱਚ ਲੈ ਕੇ ਆਪਾਂ ਫਿਰ ਤਾਂ ਜਿਹੜਾ ਆਪਣਾ ਰੋਲ ਹੈਗਾ ਦੂਜਾ, ਉਹ ਆਪਾਂ ਫੋਇਲ ਪੇਪਰ ਦੇ ਵਿੱਚ ਰੱਖ ਕੇ ਇਹਨੂੰ ਹੁਣ ਰੋਲ ਕਰਨਾ ਹੈਗਾ। ਹਾਂਜੀ, ਤੁਸੀਂ ਫੋਇਲ ਪੇਪਰ ਲੈ ਲੈਣਾ, ਉਹਦੇ ਵਿੱਚ ਥੋੜ੍ਹਾ ਜਿਹਾ ਘਿਓ ਲਾ ਲੈਣਾ ਜਾਂ ਆਇਲ ਲਾ ਲੈਣਾ ਹੈਗਾ ਆ, ਤੇ ਉਹਦੇ ਉੱਪਰ ਹੀ ਆਪਣੀ ਇਹ ਜਿਹੜੀ ਸ਼ੀਟ ਆਪਾਂ ਰੱਖ ਲੈਣੀ ਹੈਗੀ ਆ। ਹਾਂਜੀ, ਤੇ ਜਿਹੜਾ ਆਪਣੇ ਗ੍ਰੀਨ ਰੋਲ ਬਣਾਏ ਹੈਗੇ, ਪਿਸਤਾ ਰੋਲ, ਉਹ ਵੀ ਆਪਾਂ ਇਹਦੇ ਵਿੱਚ ਹੀ ਰੱਖ ਲੈਣਾ ਹੈਗਾ ਆ। ਇਸ ਤਰ੍ਹਾਂ ਆਪਾਂ ਇਹਨੂੰ ਰੱਖਣਾ ਹੈਗਾ ਆ ਤੇ ਆਪਾਂ ਇਹਨੂੰ ਜੀ ਫੋਲਡ ਕਰਨਾ ਹੈਗਾ ਆ। ਤੁਸੀਂ ਫੋਇਲ ਪੇਪਰ ਦੇ ਨਾਲ ਵੀ ਇੱਦਾਂ ਕਰ ਸਕਦੇ ਆ। ਥੋੜ੍ਹਾ ਹਾਂਜੀ ਆਪਾਂ ਨੂੰ ਹੱਥਾਂ ਨੂੰ ਲਾਉਣਾ ਪੈਂਦਾ ਹੈਗਾ ਆ ਘਿਓ ਵਗੈਰਾ। ਇਸ ਤਰ੍ਹਾਂ ਜੀ ਹੁਣ ਆਪਾਂ ਇਹਨੂੰ ਇੱਦਾਂ ਕਰ ਸਕਦੇ ਹੈਗੇ ਹੱਥ ਦੇ ਨਾਲ ਹੀ ਰੋਲ। ਚੰਗੀ ਤਰ੍ਹਾਂ ਆਪਾਂ ਇਹਦੀਆਂ ਸਾਈਡਾਂ ਜਿਹੜੀਆਂ ਫੋਲਡ ਕਰ ਦੇਣੀਆਂ ਹੈਗੀਆਂ ਆ। ਚੰਗੀ ਤਰ੍ਹਾਂ ਆਪਾਂ ਇਹਨੂੰ ਜਿੱਦਾਂ ਦਾ ਵੀ ਸਾਈਜ਼ ਦੇਣਾ ਹੈਗਾ ਆ, ਤੁਸੀਂ ਗੋਲ ਬਣਾਉਣਾ ਜਾਂ ਚੌਰਸ ਬਣਾਉਣਾ, ਬਣਾ ਸਕਦੇ ਆ। ਇਸ ਤਰ੍ਹਾਂ ਜੀ ਹੁਣ ਇਹ ਰੋਲ ਹੋ ਗਿਆ ਆ। ਹੁਣ ਇਹਨੂੰ ਆਪਾਂ ਫੋਇਲ ਪੇਪਰ ਦੇ ਵਿੱਚ ਇੱਦਾਂ ਲਪੇਟ ਦੇਣਾ ਹੈਗਾ ਆ। ਨਾਈਸਲੀ ਲਪੇਟਣਾ ਹੈਗਾ ਕਿਉਂਕਿ ਫਿਰ ਇਹ ਜੰਮ ਜਾਂਦਾ ਹੈਗਾ ਆ। ਇਹਨੂੰ ਆਪਾਂ ਰੋਲ ਕਰ ਦੇਣਾ ਹੈਗਾ ਆ। ਸਾਈਡਾਂ ਇਹਦੀਆਂ ਜੀ ਆਪਾਂ ਫੋਲਡ ਕਰ ਦੇਣੀਆਂ ਦੋਨੇ ਸਾਈਡ ਤੋਂ ਹੀ। ਇਸ ਤਰ੍ਹਾਂ ਜੀ ਫਿਰ ਇਹਦੀਆਂ ਸਾਈਡਾਂ ਜਿਹੜੀਆਂ ਬਹੁਤ ਵਧੀਆ ਹੋਏ। ਹੁਣ ਜੀ ਆਪਾਂ ਇਹਨੂੰ ਓਵਰ ਕਾਊਂਟਰ ਤੇ ਵੀ ਅੱਧਾ ਘੰਟਾ ਰੱਖ ਸਕਦੇ ਹੈਗੇ ਆ, ਇਹਨੂੰ ਫ੍ਰਿਜ 'ਚ ਵੀ ਰੱਖ ਸਕਦੇ ਜੇ ਛੇਤੀ ਜਮਾਉਣਾ। ਇਸੇ ਤਰ੍ਹਾਂ ਹੀ ਆਪਣਾ ਦੂਜਾ ਵੀ ਰੋਲ ਆਪਾਂ ਬਣਾ ਲੈਣਾ।
ਹਾਂਜੀ, ਆਪਾਂ ਜੀ ਜਿਹੜੇ ਰੋਲ ਮਠਿਆਈ ਬਣਾ ਕੇ ਆਪਾਂ ਇਹਨੂੰ ਫੋਇਲ ਪੇਪਰ ਦੇ ਵਿੱਚ ਰੱਖਿਆ ਸੀਗਾ, ਇੱਕ ਘੰਟਾ ਆਪਾਂ ਇਹਨੂੰ ਜੀ ਫਰਿੱਜ 'ਚ ਰੱਖਿਆ ਤੇ ਹੁਣ ਆਪਾਂ ਇਹਨੂੰ ਖੋਲ ਕੇ ਦੇਖਦੇ ਹਾਂ, ਇਹ ਜੰਮ ਗਈ ਹੈਗੀ ਆ। ਫਿਰ ਆਪਾਂ ਇਹਦੇ ਉੱਤੇ ਜੀ ਵਰਕ ਲਗਾਉਣੇ ਹੈਗੇ ਆ। ਤੁਸੀਂ ਜੇ ਨਹੀਂ ਵੀ ਲਗਾਉਣੇ, ਤੁਸੀਂ ਸਕਿਪ ਕਰ ਸਕਦੇ ਹੈਗੇ ਆ। ਤੁਸੀਂ ਇਹਦੇ ਉੱਤੇ ਹੋਰ ਵੀ ਕੋਈ ਡਰਾਈ ਫਰੂਟ ਇਹਦੇ ਵਿੱਚ ਐਡ ਕਰ ਸਕਦੇ ਹੈਗੇ ਜਦੋਂ ਬਣਾਉਣੇ ਹੈਗੇ ਆ। ਤੇ ਹੁਣ ਆਪਾਂ ਇਹਨੂੰ ਕੱਟ ਲੈਣਾ ਹੈਗਾ, ਕੱਟ ਕੇ ਜੀ ਆਪਾਂ ਇਹਦੇ ਪੀਸਸ ਬਣਾ ਲੈਣੇ ਹੈਗੇ ਆ, ਕਿਉਂਕਿ ਆਪਾਂ ਇਹਦੇ ਉੱਤੇ ਆਇਲ ਲਾਇਆ ਸੀਗਾ ਤਾਂ ਫਿਰ ਈਜ਼ੀਲੀ ਇਹ ਜੀ ਨਿਕਲ ਜਾਂਦੇ ਆ। ਦੇਖੋ ਜੀ, ਬਹੁਤ ਹੀ ਵਧੀਆ ਹੁਣ ਜੰਮ ਗਏ ਹੈਗੇ ਆ। ਹੁਣ ਆਪਾਂ ਇਹਨੂੰ ਕੱਟ ਲੈਣਾ ਹੈਗਾ, ਕੱਟ ਕੇ ਆਪਾਂ ਪਲੇਟ ਦੇ ਵਿੱਚ ਪਾ ਲੈਣਾ। ਨਾਲ ਹੀ ਆਪਾਂ ਇਹਦੇ ਉੱਤੇ ਵਰਕ ਲਾ ਦੇਣੇ, ਦੋ ਆਪਾਂ ਖੋਲ ਲੈਣੇ ਹੈਗੇ ਆ। ਸੇਮ ਹੀ ਆਪਾਂ ਇਹ ਸਾਰੇ ਅੱਗੇ ਰੈਪ ਕਰਕੇ ਰੱਖੇ ਸੀਗੇ। ਹਾਂਜੀ, ਜੇ ਤੁਸੀਂ ਆਇਲ ਲਾਉਣੇ ਹੈਗੇ ਫਿਰ ਬਹੁਤ ਹੀ ਈਜ਼ੀ ਨਿਕਲ ਜਾਂਦੇ ਆ, ਨਹੀਂ ਤਾਂ ਫਿਰ ਥੋੜਾ ਹਾਰਡ ਹੋ ਜਾਂਦਾ ਹੈਗਾ ਆ। ਹਾਂਜੀ, ਹੁਣ ਆਪਾਂ ਇਹਨਾਂ ਦੇ ਉੱਤੇ ਥੋੜਾ ਵਰਕ ਲਗਾ ਦਿੰਦੇ ਹਾਂ ਇੱਦਾਂ ਇਕੱਠਿਆਂ ਦੇ ਉੱਤੇ ਹੀ। ਹਾਂਜੀ, ਦੋਨਾਂ ਤੇ ਲਾ ਲਈਏ ਤੇ ਫਿਰ ਆਪਣੇ ਦੋਵਾਂ ਤੇ ਈਜ਼ੀ ਲੱਗ ਜਾਂਦੇ ਹੈਗੇ ਆ। ਆਪਣੇ ਜੀ ਵਰਕ ਇਹ ਜਿਹੜੇ ਆਪਾਂ ਇਹਦੇ ਉੱਤੇ ਲਾ ਦਿੱਤੇ ਆ, ਇਹਦੇ ਨਾਲ ਥੋੜੀ ਜਿਹੀ ਇਹਦੀ ਲੁੱਕ ਹੋਰ ਵੀ ਵਧੀਆ ਲੱਗਦੀ ਆ। ਜੇ ਨਹੀਂ ਵੀ ਲਾਉਣੇ ਆਪਾਂ ਸਕਿਪ ਕਰ ਸਕਦੇ। ਹੁਣ ਆਪਾਂ ਇਹਨਾਂ ਦੇ ਜਿਹੜੇ ਪੀਸਸ ਹੈਗੇ ਕੱਟ ਲੈਣੇ ਹੈਗੇ ਆ। ਹਾਂਜੀ, ਪਹਿਲਾਂ ਆਪਾਂ ਥੋੜੀ ਜਿਹੀ ਇਹਦੀ ਸਾਈਡ ਜਿਹੜੀ ਲਾ ਦੇਣੀ ਹੈਗੀ ਆ। ਤੁਸੀਂ ਜੇ ਇਕੁਅਲੀ ਪੀਸ ਕੱਟਣੇ ਹੈਗੇ ਆ ਤਾਂ ਇੱਦਾਂ ਤੁਸੀਂ ਫਿਰ ਮਾਰਕ ਵੀ ਲਾ ਸਕਦੇ ਹੈਗੇ ਆ, ਪਰ ਆਪਾਂ ਇਹਨਾਂ ਨੂੰ ਥੋੜੇ ਜਿਹਾ ਵੱਡੇ ਕੱਟਣਾ ਹੈਗਾ ਪੀਸ ਜਿਹੜੇ ਹੈਗੇ ਆ। ਪਹਿਲਾਂ ਆਪਾਂ ਇੱਕ ਕੱਟ ਲੈਂਦੇ ਆ, ਫਿਰ ਦੂਸਰਾ ਕੱਟ ਲੈਂਦੇ ਹੈਗੇ ਆ। ਹਾਂਜੀ, ਇਹਦੀ ਬਹੁਤ ਹੀ ਵਧੀਆ ਟੇਸਟੀ ਜਿਹੜੀ ਰੋਲ ਮਠਿਆਈ ਬਣਦੀ ਹੈਗੀ ਆ, ਬਹੁਤ ਛੇਤੀ ਬਣ ਜਾਂਦੀ। ਹਾਂਜੀ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ। ਇਸੇ ਤਰ੍ਹਾਂ ਆਪਣੀ ਜਿਹੜੀ ਸਾਰੀ ਹੈਗੀ ਆਪਾਂ ਇਹ ਕੱਟ ਲੈਣੀ ਹੈਗੀ ਆ। ਹਾਂਜੀ, ਤੁਸੀਂ ਇਹਦੇ ਛੋਟੇ ਪੀਸ ਵੀ ਬਣਾ ਸਕਦੇ ਆ, ਵੱਡੇ ਵੀ ਬਣਾ ਸਕਦੇ, ਜਿੱਦਾਂ ਦਾ ਵੀ ਆਪਾਂ ਨੂੰ ਚਾਹੀਦੇ ਹੈਗੇ ਆ। ਹਾਂਜੀ, ਇਹਨੂੰ ਆਪਾਂ ਪਲੇਟ ਦੇ ਵਿੱਚ ਰੱਖ ਲੈਣਾ ਤਾਂ ਕੰਟੀਨਿਊ ਆਪਣੇ ਕੋਲ ਇੱਕ ਰੋਲ ਹੋਰ ਹੈਗਾ ਜਿਹੜਾ ਆਪਾਂ ਉਹ ਵੀ ਕੱਟ ਲੈਣਾ ਹੈਗਾ ਆ। ਇਹ ਜੀ ਬਹੁਤ ਹੀ ਵਧੀਆ, ਦੇਖੋ ਜੀ, ਬਹੁਤ ਹੀ ਟੇਸਟੀ ਮਠਿਆਈ ਬਣੀ ਹੈਗੀ, ਬਹੁਤ ਵਧੀਆ ਸੁੰਦਰ ਵੀ ਲੱਗਦੀ ਦੇਖਣ ਨੂੰ। ਤੁਹਾਨੂੰ ਪਤਾ ਹੀ ਹੈ ਹੁਣ ਫੈਸਟੀਵਲ ਆ ਲਿਆ, ਰੱਖੜੀ ਦਾ ਤਿਉਹਾਰ ਆ, ਤੇ ਆਪਾਂ ਘਰ ਦੇ ਵਿੱਚ ਬਹੁਤ ਈਜ਼ੀਲੀ ਜੀ ਇਹ ਮਠਿਆਈ ਬਣਾ ਸਕਦੇ ਹੈਗੇ ਆ। ਬਹੁਤ ਜ਼ਿਆਦਾ ਟਾਈਮ ਨਹੀਂ ਇਹਨੂੰ ਲੱਗਦਾ। ਇਸੇ ਤਰ੍ਹਾਂ ਆਪਣੀ ਸਾਰੀ ਮਠਿਆਈ ਕੱਟ ਕੇ ਆਪਾਂ ਪਲੇਟ 'ਚ ਪਾ ਲੈਣੀ ਹੈਗੀ ਆ। ਹਾਂਜੀ, ਆਪਾਂ ਜੀ ਇਹ ਮਠਿਆਈ ਸਾਰੀ ਜਿਹੜੀ ਹੈਗੀ ਆਪਾਂ ਰੋਲ ਹੀ ਕੱਟ ਲਏ ਹੈਗੇ, ਪੀਸਸ ਬਣਾ ਲਏ ਆ। ਦੇਖੋ ਜੀ, ਇਹ ਬਹੁਤ ਹੀ ਵਧੀਆ ਪੀਸਸ ਬਣੇ ਹੈਗੇ ਆ, ਬਹੁਤ ਸੋਹਣੀ ਜੰਮ ਗਈ ਆ। ਸਾਰੇ ਆਪਾਂ ਪਲੇਟ ਦੇ ਵਿੱਚ ਪਾ ਲੈਣੇ ਹੈਗੇ ਆ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਘਰ ਦੇ ਵਿੱਚ ਇਹ ਮਠਿਆਈ ਬਣਾਉਣੀ ਜਿਹੜੀ ਕਿ ਬਹੁਤ ਵਧੀਆ ਤੇ ਈਜ਼ੀ ਬਣ ਜਾਂਦੀ ਹੈਗੀ ਆ। ਰੱਖੜੀ ਦਾ ਤਿਉਹਾਰ ਆ, ਬਹੁਤ ਵਧੀਆ ਫਰੈਸ਼ ਤੁਸੀਂ ਘਰ ਦੇ ਵਿੱਚ ਇਹ ਕਾਜੂ, ਮਿਲਕ ਪਾਊਡਰ ਤੇ ਨਾਰੀਅਲ ਦੇ ਰੋਲ ਬਣਾਓ ਜਿਹੜੇ ਕਿ ਬਹੁਤ ਵਧੀਆ ਤੇ ਬਹੁਤ ਟੇਸਟੀ ਵੀ ਬਣਦੇ ਹੈਗੇ ਆ। ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।